ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਆਰਗੇਨਾਈਜ਼ਡ ਕ੍ਰਾਈਮ, ਉਹ 'ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਬਹੁਤ ਵੱਡੀ ਸਕਸੈਸ ਮਿਲੀ ਹੈ। ਕ੍ਰਾਸ ਬਾਰਡਰ ਜਿਹੜਾ ਆਰਮ ਸਮਗਲਿੰਗ ਮੋਡਿਊਲ ਹੈ, ਉਹ ਬਸਟ ਕੀਤਾ, ਟੋਟਲ ਨੈਟਵਰਕ ਨੂੰ ਡਿਸਮੈਂਟਲ ਕੀਤਾ ਗਿਆ। ਇਹ 'ਚ ਅਸੀਂ ਟੋਟਲ ਪੰਜ ਮੁਲਜ਼ਮ ਫੜੇ ਨੇ ਤੇ 6 ਪਿਸਟਲ ਸਫਿਸਟੀਕੇਟਡ ਫੜੇ ਗਏ ਨੇ। ਉਹਨਾਂ 'ਚ ਪੰਜ ਹੈਗੇ .30 ਬੋਰ ਦੇ ਚਾਈਨੀਜ਼ ਸਟਾਰ ਵਾਲੇ, ਇੱਕ PX5 9 mm ਦਾ ਪਿਸਟਲ ਹੈ। ਔਰ ਇਹ ਜਿਹੜਾ ਸਾਰਾ ਨੈਟਵਰਕ ਹੈ, ਪਾਕ ਬੇਸਡ ਹੈਂਡਲਰ ਚਲਾ ਰਿਹਾ ਸੀ ਔਰ ਜਿਹੜੇ ਮੁਲਜ਼ਮ ਨੇ ਪਹਿਲਾਂ ਵੀ ਜੇਲ੍ਹ 'ਚ ਰਹਿ ਚੁੱਕੇ ਇਹਨਾਂ 'ਚੋਂ ਦੋ ਮੁਲਜ਼ਮ, ਔਰ ਪੁਰਾਣਾ ਰਿਕਾਰਡ ਹੀਨੀਅਸ ਕ੍ਰਾਈਮ ਦਾ, ਐਨਡੀਪੀਐਸ ਐਕਟ ਦਾ, ਇਹ ਸਾਰੇ ਇਹਨਾਂ ਦੇ ਹੈ। ਔਰ ਸਭ ਤੋਂ ਪਹਿਲਾਂ ਗੁਰਬੀਰ ਤੇ ਸੋਨੂ ਏਲੀਅਸ ਸੋਨੂ, ਇਹ ਜਿਹੜਾ ਤਰਨਤਾਰਨ ਦਾ ਰਹਿਣ ਵਾਲਾ ਹੈ, ਤੇ ਗੁਰਪ੍ਰੀਤ ਗੋਪਾ, ਇਹ ਖੇਮਕਰਨ ਡਿਸਟ੍ਰਿਕਟ ਤਰਨਤਾਰਨ ਦਾ ਹੀ ਰਹਿਣ ਵਾਲਾ ਹੈ। ਇਹਨਾਂ ਤੋਂ ਪਹਿਲਾਂ ਸਾਡੇ ਇੰਚਾਰਜ ਸੀਆਈਏ ਅਮੋਲਕਦੀਪ ਤੇ ਉਹਨਾਂ ਦੀ ਟੀਮ ਨੇ ਦੋ .30 ਬੋਰ ਦੇ ਪਿਸਟਲ ਫੜੇ। ਉਸ ਤੋਂ ਬਾਅਦ ਗੋਰਕਾ ਸਿੰਘ ਏਲੀਅਸ ਗੋਰਾ, ਇਹ ਵੀ ਖੇਮਕਰਨ ਤਰਨਤਾਰਨ ਦਾ ਰਹਿਣ ਵਾਲਾ ਹੈ, ਇਹ ਤੋਂ ਇੱਕ .30 ਬੋਰ ਦਾ ਪਿਸਟਲ ਬਰਾਮਦ ਕੀਤਾ ਗਿਆ। ਜਸਪਾਲ ਜੱਸ ਹੈ ਜਿਹੜਾ, ਇਹ ਲੋਪੋਕੇ ਥਾਣੇ ਦਾ ਬੱਚੀਵਿੰਡ ਪਿੰਡ ਦਾ ਹੈਗਾ, ਇਹ ਤੋਂ ਵੀ ਜਿਹੜਾ ਇੱਕ .30 ਬੋਰ ਪਿਸਟਲ। ਤੇ ਰਾਜਵਿੰਦਰ ਏਲੀਅਸ ਰਾਜੂ, ਇਹ ਖੇਮਕਰਨ ਤਰਨਤਾਰਨ ਦਾ ਹੀ ਹੈ, ਇਹ ਤੋਂ ਜਿਹੜਾ ਹੈਗਾ ਰਾਜੂ ਤੋਂ PX5 9 mm pistol ਫੜਿਆ ਗਿਆ। ਜੇ ਇਹਨਾਂ ਦੀ ਬੈਕਗ੍ਰਾਉਂਡ ਆਪਾਂ ਦੇਖੀਏ ਤਾਂ ਜਿਹੜਾ ਗੋਰਕਾ ਸਿੰਘ ਏਲੀਅਸ ਗੋਰਾ ਹੈਗਾ, ਇਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇ, ਦੋ ਐਨਡੀਪੀਐਸ ਦੇ ਨੇ ਔਰ ਇੱਕ ਰੇਪ ਐਂਡ ਪੌਕਸੋ ਦਾ ਹੈਗਾ ਖੇਮਕਰਨ ਥਾਣੇ ਦਾ। ਸਾਰੇ ਮੁਕੱਦਮੇ ਜਿਹੜੇ ਖੇਮਕਰਨ ਤੇ ਸਦਰ ਪੱਟੀ ਪੁਲਿਸ ਸਟੇਸ਼ਨ 'ਚ ਰਜਿਸਟਰਡ ਨੇ। ਇੱਕ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਵੀ ਹੈ। ਇਸ ਤੋਂ ਇਲਾਵਾ ਜਿਹੜਾ ਰਾਜਵਿੰਦਰ ਰਾਜੂ ਹੈ ਖੇਮਕਰਨ ਦਾ, ਇਹਦੇ ਖਿਲਾਫ ਵੀ ਰੇਪ ਦਾ ਪਰਚਾ ਦਰਜ ਹੈ ਖੇਮਕਰਨ ਥਾਣੇ ਦੇ ਵਿੱਚ। ਔਰ ਇਹ ਸਾਰਾ ਜਿਹੜਾ ਮੇਨ ਇਹਦੇ 'ਚ ਇੰਪੋਰਟੈਂਟ ਗੱਲ ਇਹ ਹੈ ਕਿ ਇਹ ਮਾਝਾ ਏਰੀਏ 'ਚੋਂ ਜਿਹੜਾ ਲਿਫਟ ਕਰਦੇ ਸੀਗੇ, ਰਿਸੀਵ ਕਰਦੇ ਸੀਗੇ ਕਨਸਾਈਨਮੈਂਟਸ ਜਿਹੜੀ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਆ ਰਹੀਆਂ। ਪ੍ਰੀ ਕੋਆਰਡੀਨੇਟਿਡ ਜਿਹੜੇ ਉਹਨਾਂ ਨਾਲ ਸੋਸ਼ਲ ਮੀਡੀਆ ਐਪਸ ਦੇ ਥਰੂ ਤਾਲਮੇਲ ਸੀਗੇ ਔਰ ਪਹਿਲਾਂ ਹੀ ਜਿਹੜੀਆਂ ਜਗ੍ਹਾ ਹੈਗੀਆਂ ਮਿੱਥੀਆਂ ਹੋਈਆਂ, ਉੱਥੇ ਡਰੋਪਿੰਗ ਕਰਾ ਕੇ ਉਹਨੂੰ ਪਿਕਅਪ ਕਰਦੇ ਸੀ। ਤੇ ਜਿਹੜਾ ਇਹ 'ਚ ਮੇਨ ਗੱਲ ਆਈ ਅੱਗੇ ਮਾਝਾ ਏਰੀਆ ਦੇ ਵਿੱਚ ਹੁੰਦੇ ਸੀਗੇ, ਇਸ 'ਚ ਦੁਆਬਾ ਏਰੀਆ ਤੇ ਮਾਝਾ ਏਰੀਏ 'ਚ ਬਹੁਤ ਵੱਡਾ ਨੈਟਵਰਕ ਨੂੰ ਇਹ ਸਪਲਾਈ ਕਰ ਰਹੇ ਸੀਗੇ। ਇਹ ਜਿਹੜਾ ਜੁਵੀਨਾਈਲ ਇੱਕ ਅਰੈਸਟ ਹੋਇਆ, ਉਹ ਵੀ ਸੁਲਤਾਨਪੁਰ ਲੋਧੀ ਕਪੂਰਥਲਾ ਡਿਸਟ੍ਰਿਕਟ ਦਾ ਹੋਇਆ।
ਔਰ ਉਹਦੇ ਚ ਬਾਕੀ ਕਾਰਵਾਈ ਵੀ ਸਾਡੀ ਅਜੇ ਚੱਲ ਰਹੀ ਹੈ ਦੋਨੋਂ ਰੀਜਨ ਚ, ਮਾਝਾ ਵੀ ਤੇ ਜਿਹੜਾ ਦੁਆਬਾ ਵੀ ਹੈ। ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਇਹਨਾਂ ਦੇ ਜਿਹੜਾ ਮੋਡਿਊਲ ਦੇ ਮੈਂਬਰ ਨੇ ਤੇ ਹੋਰ ਵੈਪਨ ਸਾਨੂੰ ਮਿਲਣਗੇ, ਕਿਉਂਕਿ ਅਜੇ ਪ੍ਰੀਲਿਮਿਨਰੀ ਸਟੇਜ ਹੈਗੀ ਹੈ। ਪ੍ਰੋਫਾਈਲ ਜਿਹੜੀ ਹੈ ਇਹਨਾਂ ਦੀ, ਗੁਰਬੀਰ ਦਾ 28 ਸਾਲ ਉਮਰ ਹੈ, ਖੇਤੀਬਾੜੀ ਦਾ ਕੰਮ ਕਰਦਾ ਹੈ। ਗੁਰਪ੍ਰੀਤ ਗੋਪਾ 32 ਕੁ ਸਾਲ ਦਾ ਹੈਗਾ, ਇਹ ਵੀ ਖੇਤੀਬਾੜੀ ਦਾ ਕੰਮ ਕਰਦਾ ਹੈ। ਗੋਰਕਾ ਸਿੰਘ ਜਿਹੜਾ ਹੈਗਾ, ਇਹ ਲੇਬਰ ਦਾ ਕੰਮ ਕਰਦਾ ਹੈ, 22 ਸਾਲ ਉਮਰ ਹੈ। ਜਸਪਾਲ ਜੱਸ ਜਿਹੜਾ ਇਹ 24 ਸਾਲ ਹੈ, ਇਹ ਵੀ ਖੇਤੀਬਾੜੀ ਦਾ ਕੰਮ ਕਰਦਾ। ਰਾਜਵਿੰਦਰ ਰਾਜੂ ਜਿਹੜਾ ਇਹ ਲੇਬਰ ਦਾ ਕੰਮ ਕਰਦਾ ਹੈ। ਜੁਵੀਨਾਈਲ ਜਿਹੜਾ ਛੇਵਾਂ ਬੰਦਾ ਹੈ, ਉਹ ਤੁਹਾਨੂੰ ਮੈਂ ਦੱਸਿਆ ਸੁਲਤਾਨਪੁਰ ਲੋਧੀ ਦਾ ਹੈ। ਸੋ ਇਹਦੇ 'ਚ ਜਿਹੜੀ ਮੇਨ ਗੱਲ ਦੇਖਣ ਵਾਲੀ ਹੈ ਕਿ ਇਹ ਨੈਟਵਰਕ ਜਿਹੜਾ ਲਗਾਤਾਰ ਜਿਹੜਾ ਸਾਡਾ ਡਰੋਨ ਰਾਹੀਂ across the international border consignments ਭੇਜੀਆਂ ਜਾ ਰਹੀਆਂ ਪਾਕਿਸਤਾਨ ਸਾਈਡ ਤੋਂ। ਉਸ ਤੋਂ ਬਾਅਦ ਡਿਸਟ੍ਰੀਬਿਊਸ਼ਨ ਨੈਟਵਰਕ ਜਿਹੜਾ ਇਹਨਾਂ ਦਾ ਬਣ ਰਿਹਾ, ਔਰ ਜਿਹੜੀ ਮੈਨੂੰ ਇਸ 'ਚ ਗੱਲ ਲੱਗ ਰਹੀ ਹੈ ਕਿ ਸਾਰੇ ਬਾਰਡਰ ਏਰੀਏ ਦੇ ਰਹਿਣ ਵਾਲੇ, ਚਾਹੇ ਖੇਮਕਰਨ ਹੈ, ਚਾਹੇ ਲੋਪੋਕੇ ਹੈ, ਸਾਰਾ ਇੰਟਰਨੈਸ਼ਨਲ ਬਾਰਡਰ ਦੇ ਨੇੜੇ ਹੀ ਇਹਨਾਂ ਦੇ ਪਿੰਡ ਨੇ। ਔਰ ਉਸ ਤੋਂ ਬਾਅਦ ਜੇਲ੍ਹ 'ਚ ਰਹਿਣ ਕਰਕੇ ਇਹਨਾਂ ਦੀ ਲਿੰਕੇਜਸ ਜਿਹੜੇ ਹੋਰ ਕ੍ਰਿਮੀਨਲਸ ਨਾਲ ਜਿਹੜੇ ਦੁਆਬਾ ਏਰੀਏ 'ਚ ਵੀ ਹੋ ਗਏ, ਔਰ ਜਿਹੜੀਆਂ ਬਾਹਰੋਂ ਡਾਇਰੈਕਸ਼ਨਸ ਆਉਂਦੀਆਂ ਰਹੀਆਂ, ਦੁਆਬੇ 'ਚ ਵੀ ਜਾ ਕੇ ਇਹਨਾਂ ਨੇ ਜਿਹੜੀਆਂ ਸਪਲਾਈ ਕੀਤੀਆਂ। ਸੋ ਇਹ ਮੈਂ ਸਾਰੀ ਟੀਮ ਨੂੰ ਦਿਲੀ ਮੁਬਾਰਕਬਾਦ ਦਿੰਦਾ, ਸਾਡੇ ਡੀਸੀਪੀ ਰਵਿੰਦਰਪਾਲ ਜੀ, ਡੀਸੀਪੀ ਜਗਜੀਤ ਵਾਲੀਆ ਜੀ, ਸਾਡੇ ਜਗਵਿੰਦਰ ਜੀ ਏਡੀਸੀਪੀ, ਹਰਪਾਲ ਜੀ ਏਡੀਸੀਪੀ ਸਾਹਿਬ, ਹਰਮਿੰਦਰ ਸਿੰਘ ਏਸੀਪੀ, ਮੈਡਮ ਸੁਪਿੰਦਰ ਕੌਰ ਤੇ ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਇਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈ। ਔਰ ਮੈਨੂੰ ਉਮੀਦ ਹੈ ਕਿ ਇਹਦੇ ਨਾਲ ਇੱਕ ਜਿਹੜਾ ਨੈਟਵਰਕ ਹੈ ਦੋ ਰੀਜਨਸ ਦੇ ਵਿੱਚ, ਮਾਝਾ ਤੇ ਦੁਆਬਾ, ਦੋਨੇ ਅਸੀਂ ਪੂਰਾ ਤਰ੍ਹਾਂ ਸਮੈਸ਼ ਕਰਾਂਗੇ।
ਸਰ, ਇਹ ਜਾਣੇ ਕਿਹਨੂੰ ਸੀ ਹਥਿਆਰ ਜਾਂ ਕਿਸੇ ਦਾ ਕੋਈ ਲਿੰਕ ਲੱਭੇ ਸੀ?
ਦੇਖੋ, ਕ੍ਰਿਮੀਨਲ ਪ੍ਰਵਿਰਤੀ ਦੇ ਬੰਦੇ ਹੈਗੇ ਆ। ਜੁਵੀਨਾਈਲ ਦੀ ਮੈਂ ਤੁਹਾਡੇ ਨਾਲ ਡਿਸਕਸ ਨਹੀਂ ਕਰ ਸਕ ਰਿਹਾ because ਉਹਨਾਂ ਦਾ ਲੀਗਲੀ ਉਹਨਾਂ ਜਿਹੜਾ ਜਿਸ ਜੁਵੀਨਾਈਲ ਜਸਟਿਸ ਐਕਟ ਦੇ ਮੁਤਾਬਕ, ਪਰ ਇਹ 'ਚ ਹੋਰ ਦੋ ਤਿੰਨ ਬੰਦੇ ਸਾਡੇ ਧਿਆਨ 'ਚ ਆਏ। ਤੁਹਾਡੇ ਅੱਗੇ ਸਾਰਾ ਇਹ ਸਟੋਰੀ ਅਸੀਂ ਜਿਹੜੀ ਵੀ ਇਹਨਾਂ ਦੀ ਲਿੰਕੇਜਸ ਦੀ, ਉਹ ਵੀ ਸ਼ੇਅਰ ਕਰਾਂਗੇ।
ਸਰ, ਸਾਰੇ ਖੇਤੀਬਾੜੀ ਕਰਦੇ ਸੀਗੇ, ਕੁਛ ਤੁਸੀਂ ਦੱਸਿਆ ਵਿੱਚ ਮਜ਼ਦੂਰੀ ਵੀ ਕਰਦੇ ਸੀਗੇ, ਤੇ ਫਿਰ ਪਿਸਤੌਲ ਕਿਹੜੇ ਵੇਲੇ ਚਲਾਉਂਦੇ ਸੀ?
ਇਹ ਪਿਸਤੌਲ ਚਲਾਉਣ ਵਾਲੀ ਗੱਲ ਨਹੀਂ ਹੈ ਜੀ, ਪਿਸਤੌਲ ਚੁੱਕ ਕੇ ਅੱਗੇ ਪਹੁੰਚਾਉਣ ਵਾਲੀ ਗੱਲ ਹੈ ਤੇ ਉਹਦੇ ਚਾਰ ਪੈਸੇ ਕਮਾਉਣ ਦੀ ਗੱਲ ਹੈ, ਜਿਹੜੀ ਕਿ ਪਹਿਲਾਂ ਵੀ ਆਪਾਂ ਨੂੰ ਆਈ ਹੈ ਕਿ ਛੋਟੇ ਲਾਲਚ ਦੇ ਵਿੱਚ ਪਾਕਿਸਤਾਨ ਬੇਸਡ ਹੈਂਡਲਰ ਦੇ ਹੱਥਾਂ 'ਚ ਖੇਲਦੇ ਆ ਤੇ ਜਿਹੜੀ ਇਹ ਸਾਡੇ ਏਰੀਏ ਦੇ ਵਿੱਚ, ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਆ ਕੇ ਜਿਹੜਾ ਕ੍ਰਾਈਮ ਪ੍ਰਤੀ, ਕਿਉਂਕਿ ਦੇਖੋ ਜੋ ਵੈਪਨ ਤੁਸੀਂ ਦੇਖੋ ਕਿੰਨੇ ਸਫਿਸਟੀਕੇਟਡ ਬ੍ਰੈਂਡ ਨਿਊ ਵੈਪਨ ਨੇ ਸਾਰੇ।
ਸਰ, ਜਿਹੜੇ ਇੱਥੋਂ ਤਰਨਤਾਰਨ ਵਾਲੇ ਰੇਪ FIR ਇਹ ਕਦੋਂ ਬੇਲ ਆਊਟ ਸੀਗੀ ਜੀ?
ਇਹ 2021 ਦੀ FIR ਹੈ ਜੀ, 24 ਅਕਤੂਬਰ 2021 ਦੀ, 376 ਤੇ ਪੌਕਸੋ ਐਕਟ ਦੀ ਖੇਮਕਰਨ ਦੀ, ਗੋਰਕਾ ਜਿਹੜਾ ਐਲੀਅਸ ਗੋਰਾ ਹੈਗਾ। ਉਸ ਤੋਂ ਬਾਅਦ 24 ਚ ਇਹਦੇ ਖਿਲਾਫ 81 ਗ੍ਰਾਮ ਹੀਰੋਇਨ ਫੜੀ ਗਈ ਇਹ ਤੋਂ ਖੇਮਕਰਨ ਥਾਣੇ 'ਚ, ਤੇ 351 ਗ੍ਰਾਮ ਹੀਰੋਇਨ 9/8/24 ਨੂੰ ਵੀ ਕੀਤੀ, ਉਸ 'ਚ ਵੀ ਬੇਲ ਤੇ ਆਏ ਹੋਏ ਆ।
ਪੱਕਾ ਮੁਲਜ਼ਮ ਲੱਗ ਇਹਦੇ ਹੈਗਾ?
ਮਤਲਬ ਤਿੰਨ, ਤੁਸੀਂ ਇਹ ਦੇਖੋ ਨਾ, ਬੰਦਾ ਹੀਨੀਅਸ ਕ੍ਰਾਈਮ ਰੇਪ ਹੀ ਪੌਕਸੋ ਕਰ ਰਿਹਾ, ਮਾਈਨਰ ਬੱਚੇ ਦੇ ਨਾਲ ਰਿਲੇਟਡ ਅਫੈਂਸ ਹੁੰਦਾ, ਬਟ ਨਾਲ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਦਾ ਵੀ ਕੰਮ ਕਰ ਰਿਹਾ, ਤਾਂ ਮਤਲਬ ਇਹ ਬੰਦਾ ਪ੍ਰਵਿਰਤੀ ਇਹਦੀ ਇਦਾਂ ਦੀ ਹੈ। ਔਰ ਜਦੋਂ ਇਹ ਜੇਲ੍ਹਾਂ 'ਚ ਜਾਂਦੇ ਆ ਤੇ ਉੱਥੇ ਵੀ ਆਪਣੀ ਐਸੋਸੀਏਸ਼ਨ ਬਣਾ ਲੈਂਦੇ, ਤਾਂ ਹੀ ਮਾਝੇ ਤੱਕ ਸਪਰੈਡ ਹੋਇਆ ਇਹ ਸਾਰਾ ਨੈਟਵਰਕ ਤੇ ਸੌਰੀ, ਦੁਆਬੇ ਤੱਕ।
ਸਰ, ਇਹਨਾਂ ਨੇ ਇੱਥੇ ਕਿਵੇਂ ਐਸੋਸੀਏਸ਼ਨ ਬਣਾਈ, ਸਾਰੇ ਇਕੱਠੇ ਕਿਵੇਂ ਹੋਏ ਇੱਥੇ?
ਇਕੱਠੇ ਪਾਕ ਬੇਸਡ ਹੈਂਡਲਰ ਕਾਮਨ ਪੁਆਇੰਟ ਹੈ ਜੀ। ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਕਨੈਕਟੀਵਿਟੀ ਬਣੀ ਔਰ ਗਿਣੀ ਮਿੱਥੀ ਜਗ੍ਹਾ ਦੇ ਉੱਤੇ ਡ੍ਰੌਪਿੰਗ ਕਰਾਉਂਦੇ ਰਹੇ, ਉਹਦੇ ਕੋਆਰਡੀਨੇਟਸ ਭੇਜਦੇ ਰਹੇ ਪਾਕਿਸਤਾਨ। ਉੱਥੋਂ ਜਦੋਂ ਡ੍ਰੌਪਿੰਗ ਹੁੰਦੀ ਹੈ, ਉਸ ਤੋਂ ਬਾਅਦ ਚੁੱਕ ਕੇ ਅਗਲੇ ਇਹਨਾਂ ਦੇ ਕੰਟੈਕਟਸ ਬਾਹਰੋਂ ਵੀ ਦੱਸੇ ਗਏ, ਕੁਛ ਇਹਨਾਂ ਦੇ ਆਪਣੇ ਵੀ ਸੀਗੇ।
ਸਰ, ਜੇ ਇਹ ਜਿਹੜੇ ਹੀਨੀਅਸ ਕ੍ਰਾਈਮ ਕਰਨ ਵਾਲੇ ਜਦੋਂ ਬੇਲ ਆਊਟ ਇਹਦੇ ਹੁੰਦੇ, ਕਿਤੇ ਨਾ ਕਿਤੇ ਜੁਡੀਸ਼ੀਅਲ ਸਿਸਟਮ ਭਾਵੇਂ ਜ਼ਰੂਰ ਹੈ, ਇਹ ਲੱਗਦਾ ਨਹੀਂ ਪੁਲਿਸ ਵੱਲੋਂ ਵੀ ਠੋਸ ਪੈਰਵਾਈ ਜੇ ਕੀਤੀ ਜਾਵੇ ਤੇ ਇਹ ਬੰਦਾ ਬਾਹਰ ਹੀ ਨਾ ਆਵੇ ਜੀ। ਪੋਕਸੋ ਐਕਟ ਇੱਥੇ ਲੱਗਾ ਹੈ ਜੀ 376 ਦਾ, ਪਰ ਇਹ ਬਾਹਰ ਆ ਕੇ ਫਿਰ ਕ੍ਰਾਈਮ ਕਰ ਰਿਹਾ ਜੀ।
ਦੇਖੋ, ਪਤਾ ਕੀ ਹੁੰਦਾ ਹੈ, ਉਹਦੇ 'ਚ ਮਤਲਬ ਲੀਗਲ ਕਈ ਇਸ਼ੂਜ਼ ਆ ਜਾਂਦੇ, ਮੈਂ ਉਹਦੇ ਬਾਰੇ ਨਹੀਂ ਕਮੈਂਟ ਕਰ ਸਕਦਾ because ਦੂਸਰੇ ਡਿਸਟ੍ਰਿਕਟ ਦਾ ਕੇਸ ਹੈ, ਮੈਨੂੰ ਉਹਦੀ ਡਿਟੇਲ ਵੀ ਨਹੀਂ ਪਤਾ ਕਿ ਕਿਸ ਸਟੇਜ ਤੇ ਉਹਦੀ ਇਨਵੈਸਟੀਗੇਸ਼ਨ ਜਾਂ ਟਰਾਇਲ ਹੈ। ਬਟ ਇਹ ਜੋ ਲਾਅ ਹੈ, ਉਹ ਤਾਂ ਸਭ ਵਾਸਤੇ ਬਰਾਬਰ ਹੀ ਹੈ ਜੀ।
ਹਥਿਆਰਾਂ ਦੀ ਸਰ ਸਪਲਾਈ ਜੇਲ੍ਹ ਜਾਣ ਤੋਂ ਬਾਅਦ ਕਰਨ ਲੱਗੇ?
ਨਹੀਂ, ਜੇਲ੍ਹ ਚੋਂ ਆ ਕੇ ਇਸ ਕੰਮ 'ਚ ਪਹਿਲੀ ਵਾਰ ਫੜੇ ਗਏ ਜੀ ਇਹ ਹਥਿਆਰਾਂ 'ਚ, ਔਰ ਇਹ ਕਾਫੀ 2-3 ਮਹੀਨੇ ਤੋਂ ਇਹ ਸਾਰਾ ਹੀ ਨੈਟਵਰਕ ਕਾਫੀ ਐਕਟਿਵ ਸੀਗਾ।
ਸਰ, ਟਾਰਗੇਟ ਤੇ ਕੌਣ ਸੀਗਾ, ਕੁਝ ਪਤਾ ਲੱਗਾ?
ਟਾਰਗੇਟ ਆਪਾਂ ਨੂੰ ਲੱਗ ਜਾਏ ਜੀ ਪਤਾ, ਮੈਂ ਤੁਹਾਨੂੰ ਦੱਸਿਆ, ਤੁਹਾਡੇ ਨਾਲ ਸ਼ੇਅਰ ਕਰਾਂਗੇ ਅਸੀਂ। ਅਜੇ ਕਾਫੀ ਆਪਰੇਸ਼ਨ ਸਾਡੇ ਮਾਝੇ ਤੇ ਦੁਆਬੇ ਦੋਨਾਂ 'ਚ ਚੱਲ ਰਹੇ ਨੇ, ਉਹਦੀ ਆਪਰੇਸ਼ਨਲ ਚੀਜ਼ ਨੂੰ ਮੁੱਖ ਰੱਖਦੇ ਹੋਏ ਨਹੀਂ ਅਜੇ ਦੱਸ ਰਹੇ, ਪਰ ਤੁਹਾਡੇ ਨਾਲ ਡੈਫੀਨਿਟਲੀ ਸ਼ੇਅਰ ਕਰਾਂਗੇ ਆਉਂਦੇ 2-3 ਦਿਨਾਂ 'ਚ।
ਜ਼ਿਆਦਾਤਰ ਜਦੋਂ ਵੀ ਕਾਨਫਰੰਸ ਹੁੰਦੀ ਆ, ਹਥਿਆਰ ਫੜੇ ਜਾਂਦੇ ਤੇ ਕਿਸੇ ਨਾ ਕਿਸੇ ਗੈਂਗਸਟਰ ਦੇ ਨਾਲ ਉਹਨਾਂ ਨੂੰ ਟੱਚ ਜ਼ਰੂਰ ਕੀਤਾ ਜਾਂਦਾ ਹੈ। ਇਸ ਦੇ ਵਿੱਚ ਵੀ ਹੈ ਕੁਝ?
ਦੇਖੋ, ਅਜੇ ਗੈਂਗਸਟਰ ਐਂਗਲ ਨਹੀਂ ਆਇਆ, ਪਰ ਆ ਜਾਏਗਾ ਜਲਦੀ ਜਿੱਦਾਂ ਸਾਨੂੰ ਲੱਗ ਰਿਹਾ, because ਮੈਂ ਜਿਵੇਂ ਤੁਹਾਨੂੰ ਦੱਸ ਰਿਹਾ, ਦੋ ਰੀਜਨ ਹੈ, ਮਾਝਾ ਤੇ ਦੁਆਬਾ। ਆਮ ਬੰਦਾ ਤਾਂ ਇਹੋ ਜਿਹਾ ਹਥਿਆਰ ਰਿਸੀਵ ਹੀ ਨਹੀਂ ਕਰਦਾ। ਜਿਹੜਾ ਬੰਦਾ ਬਾਰ-ਬਾਰ ਮੰਗ ਰਿਹਾ ਹੈ ਤਾਂ ਉਹ ਸਮਝਦੇ ਹੀ ਆਪਾਂ ਕੋਈ ਕ੍ਰਾਈਮ ਕਰਨਾ ਹੀ ਹੈ ਜਾਂ ਉਹਨੇ ਅੱਗੇ ਕਿਸੇ ਨਾਲ ਕੰਟੈਕਟ 'ਚ ਹੈਗਾ। ਉਹ ਤੁਹਾਡੇ ਨਾਲ ਜਲਦੀ ਅਸੀਂ ਸ਼ੇਅਰ ਕਰਾਂਗੇ।
ਸਰ, ਇੱਕ ਲੜਾਈ ਹੁੰਦੀ ਹੈ ਬਟਾਲਾ ਰੋਡ ਤੇ, ਉੱਥੇ ਇੱਕ ਪਿਸਟਲ ਵੀ ਖੋਹ ਕੇ ਰੱਖ ਲਿੱਤਾ ਜਾਂਦਾ, ਉਹਦੇ 'ਚ ਵੀ ਕੋਈ ਕਾਰਵਾਈ ਨਹੀਂ ਹੋਈ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ।
ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.